ਦੀ ਉਹਦੇ ਬਦੌਲਤ ਜੇ ਅਸੀਂ ਲਗਾਤਾਰ ਵਰ੍ਹਦੇ ਮੀਂਹਾਂ ਦੇ ਵਿੱਚ, ਜੇਠ ਹਾੜ੍ਹ ਦੀਆਂ ਧੁੱਪਾਂ ਦੇ ਵਿੱਚ ਸੜਕਾਂ ਤੇ ਬੈਠਦੇ ਆਂ, ਉਸ ਕਾਰਪੋਰੇਟਾਂ ਰਾਹੀਂ ਬਣਾਈ ਖੇਤੀ ਨੀਤੀ ਦਾ ਸਿੱਟਾ ਹੈ। ਉਸ ਖੇਤੀ ਨੀਤੀ ਦੀ ਅਸੀਂ ਗੱਲ ਕਰਦੇ ਆਂ ਵਾਰ-ਵਾਰ, ਜਿਹਨੇ ਸਾਡੇ ਕਿਸਾਨਾਂ ਦੇ ਪੱਲੇ ਖੁਦਕਸ਼ੀਆਂ ਪਾਈਆਂ, ਸਾਡੇ ਮਜ਼ਦੂਰਾਂ ਦਾ ਰੁਜ਼ਗਾਰ ਖੋਹਿਆ। ਭਾਵੇਂ ਕਹਿਣ ਨੂੰ ਵੱਡੇ ਵੱਡੇ ਅੰਕੜੇ ਆਏ ਕਿ ਅਨਾਜ ਦੀ ਪੈਦਾਵਾਰ ਦੁੱਗਣੀ ਤਿੱਗਣੀ ਹੋ ਗਈ, ਹਰੀ ਕ੍ਰਾਂਤੀ ਦੇ ਨਾਂ ਥੱਲੇ ਉਹ ਲਿਆਏ ਇਹ ਸਾਰਾ ਕੁਛ। ਇਹ ਠੀਕ ਹੈ, ਆਬਾਦੀ ਦੇ ਹਿਸਾਬ ਨਾਲ ਅਨਾਜ ਦੀ ਪੈਦਾਵਾਰ ਵਧਣੀ ਚਾਹੀਦੀ ਸੀ। ਉਹ ਪੈਦਾਵਾਰ ਸਾਡੇ ਇੱਥੋਂ ਦੇ ਖਿੱਤੇ ਦੇ ਮੁਤਾਬਕ ਇੱਥੇ ਕਿਹੜੀਆਂ ਫਸਲਾਂ ਹੋ ਸਕਦੀਆਂ, ਕਿਹੋ ਜਿਹੇ ਇੱਥੇ ਮੌਸਮ ਹੈ, ਕਿ ਕੀ ਹਾਲਾਤ ਹੈ, ਉਹਦੇ ਹਿਸਾਬ ਖੇਤੀ ਨੀਤੀ ਤਿਆਰ ਕਰਨੀ ਚਾਹੀਦੀ ਸੀ। ਨਹੀਂ, ਉਹ ਕਾਰਪੋਰੇਟਾਂ ਦੇ ਹਿਸਾਬ ਨਾਲ ਤਿਆਰ ਕੀਤੀ ਗਈ। ਫਿਰ ਉਹ ਝੋਨਾ ਵਰਗੀਆਂ ਇਹੋ ਜਿਹੀਆਂ ਫਸਲਾਂ ਲਿਆਏ, ਜਿਹਦੇ ਕਰਕੇ ਸਾਡੇ ਲੋਕਾਂ ਦੇ ਪੱਲੇ ਖੁਦਕਸ਼ੀਆਂ ਪਈਆਂ, ਬਿਮਾਰੀਆਂ ਪਈਆਂ। ਵੱਡੀ ਪੱਧਰ ਤੇ ਮਸ਼ੀਨਰੀ ਲਿਆਂਦੀ ਗਈ। ਉਹ ਮਸ਼ੀਨਰੀ ਜਿਹੜੇ ਸਾਡੇ ਕਿਸਾਨਾਂ ਦੀਆਂ ਜੇਬਾਂ ਦੇ ਵਿੱਚੋਂ ਲੈ ਗਈ ਪੈਸਾ ਕੱਢ ਕੇ, ਤੇ ਉਹ ਕਰਜ਼ੇ ਚੜ੍ਹੇ ਮਣਾਂ ਮੂੰਹੀਂ ਉਹਨਾਂ ਦੇ ਸਿਰ, ਤੇ ਦੂਜੇ ਪਾਸੇ ਸਾਡੇ ਮਜ਼ਦੂਰਾਂ ਦੇ ਹੱਥ ਵਿਹਲੇ ਕੀਤੇ ਗਏ। ਸਾਡੇ ਉਹ ਮਜ਼ਦੂਰ ਜਦੋਂ ਝੋਨਾ ਸ਼ੁਰੂ ਕੀਤਾ, ਉਹ ਹੱਥੀਂ ਝਾੜ ਲੈਂਦੇ ਸੀ ਜਾਂ ਫਿਰ ਕਣਕ ਵੱਢਣ ਨੂੰ ਮਿਲ ਜਾਂਦੀ ਸੀ। ਉਹ ਸਾਰੇ, ਜੇ ਅਸੀਂ ਮੋਟੇ ਰੂਪ 'ਚ ਕਹਿਣਾ ਹੋਵੇ, ਕੁੱਲ ਕਿਰਤ ਤੇ ਕੁੱਲ ਕਿਰਤੀ ਲੋਕਾਂ ਤੇ ਅਸਰ ਪਾਇਆ ਉਸ ਖੇਤੀ ਨੀਤੀ ਨੇ। ਅਸੀਂ ਇਸ ਇੰਨੇ ਸਾਲਾਂ ਦੇ ਤਜਰਬੇ ਦੇ ਵਿੱਚੋਂ ਇਹ ਮਸਲਾ ਦੇਖਿਆ, ਇਹ ਗੱਲ ਕੱਢੀ ਕਿ ਅਸਲ ਦੇ ਵਿੱਚ ਰੌਲਾ ਇੱਥੇ ਹੈ, ਇੱਥੇ ਜ਼ਮੀਨ ਦੀ ਤੋਟ ਹੈ, ਖੇਤੀ ਨੀਤੀ ਸਹੀ ਨਹੀਂ, ਸਾਨੂੰ ਨਵੀਂ ਖੇਤੀ ਨੀਤੀ ਬਣਾਉਣੀ ਚਾਹੀਦੀ ਹੈ, ਇੱਥੋਂ ਦੇ ਵਾਤਾਵਰਨ ਦੇ ਹਿਸਾਬ ਬਣਾਉਣੀ ਚਾਹੀਦੀ ਹੈ, ਇੱਥੋਂ ਦੇ ਕਿਰਤੀ ਲੋਕਾਂ ਦੀਆਂ ਲੋੜਾਂ ਦੇ ਮੁਤਾਬਕ ਬਣਾਉਣੀ ਚਾਹੀਦੀ ਹੈ। ਇਸ ਕਰਕੇ ਆਪਾਂ ਡਟੇ ਹੋਏ ਆ ਇਸ ਗੱਲ ਤੇ। ਤੇ ਇਹ ਮੈਥੋਂ ਪਹਿਲਾਂ ਬੁਲਾਰਿਆਂ ਨੇ ਬਹੁਤ ਵਿਸਥਾਰ ਦੇ ਨਾਲ ਤੁਹਾਡੇ ਨਾਲ ਗੱਲਾਂ ਕਰ ਲਈਆਂ। ਉਹ ਖੇਤੀ ਨੀਤੀ ਦੇ ਵਿੱਚ ਸਾਡੀਆਂ ਔਰਤਾਂ ਦਾ ਖੇਤੀ ਦੇ ਕੰਮਾਂ ਦੇ ਵਿੱਚ, ਘਰਾਂ ਦੇ ਕੰਮਾਂ ਦੇ ਵਿੱਚ ਵੱਡਾ ਯੋਗਦਾਨ ਸੀ ਤੇ ਹੈ, ਜਿਹੜੀਆਂ ਲਗਾਤਾਰ ਉਹ ਭਾਵੇਂ ਨਰਮੇ ਚੁਗਣ ਦੀ ਗੱਲ ਹੋਵੇ, ਹੋਰ ਕੰਮਾਂ ਧੰਦਿਆਂ ਦੇ ਵਿੱਚ ਹਿੱਸਾ ਪਾਉਣ ਦੀ ਗੱਲ ਹੋਵੇ ਤੇ ਨਾਲ ਪਰਿਵਾਰ ਨੂੰ ਦੀ ਸਾਂਭ ਸੰਭਾਲ ਦੀ ਗੱਲ ਹੋਵੇ, ਉਹ ਸਾਰਾ ਕੁਛ ਸਮਾਜ ਦੇ ਵਿੱਚ ਕੱਲਾ ਇੱਕ ਇਹ ਸੰਕਟ ਨਹੀਂ ਹੈਗਾ, ਇੱਥੇ ਅਨੇਕਾਂ ਸੰਕਟ ਹੈ। ਉਹ ਸਾਡੇ ਇਹੋ ਜਿਹੇ ਸਮਾਜ ਦਾ ਢਾਂਚਾ ਉਸਾਰਿਆ ਗਿਆ ਜਿਹਦੇ ਵਿੱਚ ਸਾਡੀ ਔਰਤ ਸੇਫ ਨਹੀਂ ਹੈਗੀ। ਆ ਪਿਛਲੇ ਦਿਨਾਂ ਦੇ ਵਿੱਚ ਕਲਕੱਤੇ ਦੇ ਵਿੱਚ ਜਿਹੜੀ 8 ਤੇ 9 ਤਰੀਕ ਦੀ ਰਾਤ ਨੂੰ ਘਟਨਾ ਹੋਈ ਹੈ, ਤੁਸੀਂ ਲਗਭਗ ਸਾਰੇ ਜਾਣਦੇ ਆ। ਇੱਕ ਉਹ ਟ੍ਰੇਨੀ ਡਾਕਟਰ, ਤੁਹਾਨੂੰ ਪਤਾ ਸਾਰਿਆਂ ਨੂੰ ਉਹਦੀ ਕੀ ਹਾਲਤ ਕੀਤੀ ਗਈ ਤੇ ਕਿਵੇਂ ਉਹ ਮੌਤ ਦੇ ਘਾਟ ਉਤਾਰੀ ਗਈ। ਇਹ ਕੱਲੀ ਉਸ ਲੜਕੀ ਦੀ ਗੱਲ ਨਹੀਂ, ਅਸੀਂ ਇੱਥੇ ਜੇ ਗਿਣਨੀਆਂ ਹੋਣ, ਮੈਨੂੰ ਲੱਗਦਾ ਗਿਣੀਆਂ ਨਹੀਂ ਜਾ ਸਕਦੀਆਂ ਘਟਨਾਵਾਂ। ਭਾਵੇਂ ਯੂਪੀ ਦੇ ਵਿੱਚ ਹਾਥਰਸ ਦੀ ਘਟਨਾ ਹੋਵੇ, ਉਸ ਲੜਕੀ ਦੇ ਨਾਲ ਜੋ ਕੁਝ ਹੋਇਆ ਤੇ ਉਦੋਂ ਵੱਧ ਕੇ ਉਹਦਾ ਮਤਲਬ ਕਿਸੇ ਨੂੰ ਨੇੜੇ ਨਹੀਂ ਜਾਣ ਦਿੱਤਾ ਗਿਆ, ਅੱਧੀ ਰਾਤ ਨੂੰ ਉਹਦਾ ਸ਼ਿਸ਼ਕਾਰ ਕੀਤਾ ਗਿਆ। ਤੇ ਜਿਹੜੇ ਪੱਤਰਕਾਰ ਨੇ ਉਹਦੀ ਪੂਰੀ ਕਵਰੇਜ ਕੀਤੀ, ਖਬਰ ਲਾਈ, ਉਹਦੇ ਤੇ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕੀਤਾ ਗਿਆ। ਜਿਹੜਾ ਯੂਪੀ ਦੇ ਵਿੱਚ ਕਹਿੰਦੇ ਆ ਕਿ ਬਹੁਤ ਵਧੀਆ ਰਾਜ ਹੈ ਉੱਥੇ ਜੋਗੀ ਦਾ, ਉੱਥੇ ਲਗਾਤਾਰ ਇਹੋ ਜਿਹੀਆਂ ਘਟਨਾਵਾਂ ਵਾਪਰਦੀਆਂ ਤੇ ਇਹ ਉੱਥੇ ਨਹੀਂ ਇਕੱਲਾ, ਪੂਰੇ ਦੇਸ਼ ਦੇ ਵਿੱਚ। ਜਿਹੜੀ ਅਸੀਂ ਵਾਰ-ਵਾਰ ਇੱਥੋਂ ਗੱਲ ਕਰਦੇ ਆਂ ਕਿ ਇਹ ਐਡੀਆਂ ਵੱਡੀਆਂ ਜਿਹੜੀਆਂ ਲੜਾਈਆਂ, ਇਹ ਲੋਕਾਂ ਦੀ ਤਾਕਤ ਤੋਂ ਬਿਨਾਂ ਨਹੀਂ ਜਿੱਤੀਆਂ ਜਾ ਸਕਦੀਆਂ। ਸਾਡੀ ਉਹ ਤਾਕਤ, ਭਾਵੇਂ ਸਾਡੇ ਮਜ਼ਦੂਰ ਹੈ, ਭਾਵੇਂ ਕਿਸਾਨ ਹੈ, ਭਾਵੇਂ ਛੋਟਾ ਮੁਲਾਜ਼ਮ ਹੈ, ਛੋਟਾ ਦੁਕਾਨਦਾਰ ਹੈ, ਛੋਟਾ ਕਾਰੋਬਾਰੀ ਹੈ, ਪਰ ਸਾਡੇ ਤੇ ਰਾਜ ਕਰਨ ਵਾਲੇ ਜਿਹੜੇ ਹਾਕਮ ਹੈ, ਉਹ ਲਗਾਤਾਰ ਇਸ ਜੋਟੀ ਨੂੰ ਤੋੜਨ ਦੇ ਰਾਹ ਪਏ ਹੋਏ ਹੈ। ਤੁਹਾਨੂੰ ਯਾਦ ਹੋਊਗਾ 2002 ਦੇ ਵਿੱਚ ਗੁਜਰਾਤ ਦੇ ਵਿੱਚ ਦੰਗੇ ਹੋਏ, ਉੱਥੇ ਸਾਡੇ ਮੁਸਲਮ ਭਾਈਚਾਰੇ ਦਾ ਵਢਾਂਗਾ ਕੀਤਾ ਗਿਆ, ਸਾਡੀਆਂ ਮੁਸਲਮ ਭੈਣਾਂ ਦੇ, ਔਰਤਾਂ ਦੇ ਜਿਉਂਦੇ ਜੀ ਪੇਟਾਂ ਦੇ ਵਿੱਚੋਂ ਬੱਚੇ ਕੱਢ ਕੇ ਮਾਰੇ ਗਏ। ਇੱਕ ਉਹ ਨਿਸ਼ਾਨਾ ਬਣਾਇਆ ਗਿਆ ਉੱਥੇ। ਤੇ ਉਹ ਜਿਹੜੀ ਲੜਕੀ ਸੀ, ਉਹ ਤੁਸੀਂ ਵਾਰ-ਵਾਰ ਜਿਹੜੇ ਮੀਡੀਆ ਨਾਲ ਜੁੜੇ ਰਹਿੰਦੇ, ਅਖਬਾਰਾਂ ਦੇ ਨਾਲ ਜੁੜੇ ਰਹਿੰਦੇ ਆ, ਉਹ ਤੁਸੀਂ ਦੇਖਦੇ ਹੋਵੋਗੇ ਖਬਰਾਂ ਕਿ ਉਹ ਲਗਾਤਾਰ ਉਹਦੇ ਵਿੱਚ ਅਦਾਲਤਾਂ ਦੇ ਵਿੱਚ ਉਹਨੇ ਕੇਸ ਕੀਤੇ, ਲੜਦੀ ਰਹੀ, ਕਿਤੇ ਜਾ ਕੇ ਉਹਨਾਂ ਦਰਿੰਦਿਆਂ ਨੂੰ ਸਜ਼ਾ ਦਵਾਈ। ਉਹਦੇ ਆਪ ਦੇ ਨਾਲ ਬਲਾਤਕਾਰ ਹੋਇਆ, ਉਹਦੇ ਪਰਿਵਾਰ ਦੇ 7 ਜੀਅ ਮਾਰੇ ਗਏ ਉਹਦੇ ਅੱਖਾਂ ਦੇ ਸਾਹਮਣੇ, ਤੇ ਉਹਨੂੰ ਮਸਾਂ ਕਿਤੇ ਜਾ ਕੇ ਉਹਨੇ ਲੰਬੀ ਲੜਾਈ ਲੜ ਕੇ ਉਮਰ ਕੈਦ ਕਰਵਾਈ। ਤੇ ਸਾਡੇ ਜਿਹੜੇ ਕੇਂਦਰ ਦੇ ਵਿੱਚ ਰਾਜ ਕਰਨ ਵਾਲੇ ਆ, ਉਹਨਾਂ ਨੇ 15 ਅਗਸਤ ਨੂੰ ਉਹਨਾਂ ਨੂੰ ਛੱਡਿਆ, ਕਹਿੰਦੇ ਇਹ ਤਾਂ ਜੀ ਇਹੋ ਜਿਹਾ ਕੰਮ ਹੀ ਨਹੀਂ ਕਰ ਸਕਦੇ। ਤੇ ਗਾਂਹ ਉਹਨਾਂ ਨੇ ਉਹਨਾਂ ਨੂੰ ਉਹ ਹਾਰ ਪਾ ਕੇ ਸਨਮਾਨਿਆ ਗਿਆ। ਜੇ ਭਲਾ ਐ ਉਹਨਾਂ ਦੀ ਮਹੱਤਤਾ ਵਧਾਉਂਦੇ ਆ ਇਹ, ਉਹਨਾਂ ਦਾ ਐ ਮਾਣ ਸਤਿਕਾਰ ਕਰਦੇ ਆ, ਤਾਂ ਫੇਰ ਇਹ ਘਟਨਾਵਾਂ ਭਲਾ ਕਿਵੇਂ ਰੁਕਣਗੀਆਂ? ਤੇ ਇਹ ਲਗਾਤਾਰ ਵਾਪਰ ਰਹੀਆਂ, ਪੰਜਾਬ ਦੇ ਵਿੱਚ ਵੀ ਵਾਪਰ ਰਹੀਆਂ। ਆਪਾਂ ਲੜੇ 2-3 ਕੇਸ ਪੰਜਾਬ ਦੇ ਵਿੱਚ ਜਿਹੜੇ ਬਹੁਤ ਹੰਕਾਰੀ ਸੀ, ਬਾਦਲ ਕਿਆਂ ਦੇ ਨੇੜੇ ਸੀ, ਫਰੀਦਕੋਟ ਲੜਕੀ ਵਾਲਾ ਜਿਹੜੀ ਅਗਵਾ ਹੋਈ ਸੀ, ਪਰ ਲੋਕ ਤਾਕਤ ਦੇ ਸਿਰ ਤੇ ਆਪਾਂ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਕਰਵਾਈ, ਭਾਵੇਂ ਮੁਕਤਸਰ ਦੇ ਵਿੱਚ ਗੰਧੜ ਕਾਂਡ ਸੀ ਜਾਂ ਹੋਰ ਅਨੇਕਾਂ ਹੋਏ ਐ। ਮੇਰੇ ਕਹਿਣ ਦਾ ਮਤਲਬ, ਜਿੱਥੇ ਅਸੀਂ ਇਸ ਸਟੇਜ ਤੋਂ ਵਾਰ-ਵਾਰ ਮੰਗ ਕਰਦੇ ਆਂ ਕਿ ਸਾਨੂੰ ਕੁੱਲ ਕਿਰਤੀ ਲੋਕਾਂ ਨੂੰ ਇਕੱਠੇ ਹੋਣਾ ਪਊਗਾ ਤੇ ਨਾਲ ਦੀ ਨਾਲ ਔਰਤ ਦਾ ਸਮਾਜ ਦੇ ਵਿੱਚ ਦਰਜਾ ਜਿਹੜਾ, ਉਹਦੀ ਮਹਾਨਤਾ ਲਈ, ਉਹਨੂੰ ਬਰਾਬਰਤਾ ਤੇ ਲਿਆਉਣ ਦੇ ਲਈ ਅਸੀਂ ਆਪਣੇ ਜਿਹੜੀਆਂ ਜਥੇਬੰਦੀਆਂ ਇਹ ਜੁਟੀਆਂ ਹੋਈਆਂ, ਤੇ ਇਹ ਗੱਲ ਸਾਡੇ ਕੱਲੇ ਕੱਲੇ ਵਰਕਰ ਨੂੰ, ਸਾਡੇ ਕੱਲੇ ਕੱਲੇ ਹਮਾਇਤੀ ਨੂੰ ਸਮਝਣੀ ਪਊਗੀ ਕਿ ਅਸੀਂ ਔਰਤਾਂ ਦਾ ਲੜ ਬਰਾਬਰ ਕਰਨ ਦੇ ਲਈ ਲਗਾਤਾਰ ਕੋਸ਼ਿਸ਼ਾਂ ਜਾਰੀ ਰੱਖੀਏ, ਰੱਖ ਵੀ ਰਹੇ ਹਾਂ ਆਪਣੇ ਵਿੱਤ ਮੁਤਾਬਕ। ਮੈਂ ਇੱਥੋਂ ਦਾਅਵੇ ਨਾਲ ਕਹਿੰਨੀ ਐ ਕਿ ਜੇ ਇੱਕ ਔਰਤ ਜਥੇਬੰਦੀ ਦੇ ਵਿੱਚ ਆਉਂਦੀ ਹੈ ਤਾਂ ਪੂਰਾ ਪਰਿਵਾਰ ਤੁਰਦਾ ਹੈ, ਤੇ ਸਾਡੀ ਇਹ ਜਿਹੜੀ ਲੰਬੀ ਲੜਾਈ ਹੈ, ਇਹ ਪਰਿਵਾਰਾਂ ਦੇ ਆਏ ਤੋਂ ਬਿਨਾਂ ਇਹ ਨਹੀਂ ਹੱਲ ਹੋ ਸਕਦੀ। ਜਿਹੜੀ ਅਸੀਂ ਖੇਤੀ ਨੀਤੀ ਦੀ ਗੱਲ ਕਰਦੇ ਆਂ, ਦੇ ਗਏ ਰਿਪੋਰਟਾਂ ਤੁਹਾਨੂੰ ਇੱਥੋਂ, ਸੰਸਦ ਦੇ ਚੱਲ ਰਿਹਾ, ਉੱਥੇ ਗੱਲਬਾਤ ਚੱਲ ਰਹੀ ਹੈ, ਪਰ ਉਹ ਸਾਰੇ ਆਪਣੇ ਕੋਲੇ ਪਿਛਲੇ ਤਜਰਬੇ ਵੀ ਹੈ, ਕਹਿੰਦੇ ਕੁਛ ਹੋਰ ਹੈ, ਕਰਦੇ ਕੁਛ ਹੋਰ ਹੈ। ਇਸ ਕਰਕੇ ਮੈਂ ਅੱਜ ਦੀ ਸਟੇਜ ਤੋਂ ਇਹ ਮੰਗ ਕਰਦੀ ਹਾਂ ਸਾਡੀਆਂ ਭੈਣਾਂ ਤੋਂ ਵੀ, 2 ਮਿੰਟ ਲੈ ਸਕਦੇ, ਕਿ ਸਾਡੀਆਂ ਭੈਣਾਂ ਬਾਰੇ ਇਹ ਬਹੁਤ ਹੈ ਕਿ ਉਹ ਧਾਰਮਿਕ ਸਥਾਨਾਂ ਤੇ ਜ਼ਿਆਦੇ ਜਾਂਦੀਆਂ ਜਾਂ ਉਧਰ ਨੂੰ। ਅਸਲ ਦੇ ਵਿੱਚ ਔਰਤ ਜਿਹੜੀ ਜਿੰਨੀ ਉਹ ਪਰਿਵਾਰ ਦੇ ਨਾਲ ਜੁੜੀ ਹੁੰਦੀ ਹੈ, ਉਹ ਬਰਦਾਸ਼ਤ ਨਹੀਂ ਕਰ ਸਕਦੀ ਕਿ ਮੇਰਾ ਘਰ ਖਰਾਬ ਹੋਵੇ, ਮੇਰਾ ਬੱਚਾ ਗਲਤ ਲੀਹ ਤੇ ਚੜ੍ਹ ਜੇ। ਉਹ ਉਹਨਾਂ ਦਾ ਹੱਲ ਲੱਭਣ ਵਾਸਤੇ ਜਾਂਦੀ ਆ ਉਧਰਲੇ ਪਾਸੇ ਨੂੰ। ਤੇ ਜੇ ਉਹਨਾਂ ਨੂੰ ਆਹ ਤਾਕਤ ਦਿਸ ਜੇ ਵੀ ਨਹੀਂ, ਆਹ ਜਥੇਬੰਦੀਆਂ ਦੀ ਤਾਕਤ ਬਹੁਤ ਵੱਡੀ ਹੈ, ਜੇ ਅਸੀਂ ਇੱਧਰ ਆ ਜਾਈਏ ਪਰਿਵਾਰਾਂ ਸਮੇਤ, ਤੇ ਆਹ ਜਿਹੜੀ ਉਹ ਹਜ਼ਾਰ ਹਜ਼ਾਰ ਰੁਪਈਏ ਪੈਨਸ਼ਨ ਵਾਲੀ ਗੱਲ ਹੈ, ਭਗਵੰਤ ਮਾਨ ਨੇ ਵਾਅਦਾ ਕੀਤਾ।